ਇਹਦੇ 'ਚ ਅਸੀਂ ਮਲਟੀਪਲ ਬ੍ਰਾਂਡਸ ਲੈ ਕੇ ਆ ਰਹੇ ਹਾਂ ਤਾਂ ਕਿ ਕਲਾਇੰਟ ਨੂੰ ਕੁਝ ਵੀ ਅਗਰ ਕੀ ਕਹਿੰਦੇ ਆ ਬਾਏ ਕਰਨਾ ਹੈਗਾ, ਕੁਝ ਖਰੀਦਣਾ ਹੈਗਾ ਤੇ ਅ, ਸਾਰੀ ਸਾਰੀ ਚੀਜ਼ਾਂ ਇੱਕ ਹੀ ਜਗ੍ਹਾ ਸਾਰੀ ਸਾਰੀ ਚੀਜ਼ਾਂ ਨੂੰ ਅਵੇਲੇਬਲ ਹੋ ਜਾਣ।
ਐਡ ਦੇਖੀ ਸੀ ਜਿਸ ਦੇ ਵਿੱਚ ਤੁਹਾਡਾ ਕਹਿਣਾ ਸੀ ਕਿ ਸ਼ੋਰੂਮ ਲੈਣ ਤੇ ਇੱਕ THAR ਗਿਫਟ ਕੀਤੀ ਜਾਂਦੀ ਹੈ, ਤੇ ਇਹਦੇ ਬਾਰੇ ਥੋੜਾ ਕਲੀਅਰ ਕਰੋਗੇ?
ਠੀਕ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੀ THAR ਦੀ ਜਿਹੜੀ ਸਕੀਮ ਹੈਗੀ ਆ, ਇਹ ਸਾਡੀ ਟੋਟਲ ਤਿੰਨ ਸਾਈਜ਼ਸ ਹੈਗੇ, ਬਾਰਾਂ ਅਠਤਾਲੀ, ਪੰਦਰਾਂ ਛਿਆਹਠ ਤੇ ਪੰਦਰਾਂ ਸੱਤਰ। ਸਾਡੇ ਪੰਦਰਾਂ ਛਿਆਹਠ ਤੇ ਪੰਦਰਾਂ ਸੱਤਰ ਜਿਹੜੇ ਸਾਈਜ਼ਸ ਹੈਗੇ, ਉਹਦੇ ਸੈਕੰਡ ਫਲੋਰ ਤੇ ਥਰਡ ਫਲੋਰ ਦੀ ਸਕੀਮ ਵਾਸਤੇ ਹੈਗੀ ਹੈ, ਥਰਡ ਫਲੋਰ ਵਾਸਤੇ ਹੈਗੀ ਹੈ। ਤੇ ਇਹ ਲੱਕੀ ਡਰਾਅ ਹੈ, ਜਿਹੜੇ ਸਾਡੇ ਪਹਿਲੇ ਇੱਕੀ ਕਸਟਮਰਸ ਹੋਣਗੇ ਜਿਹੜੇ ਸਾਡੇ ਸ਼ੋਰੂਮ ਬਾਈ ਕਰਨਗੇ ਸੈਕੰਡ ਤੇ ਥਰਡ ਫਲੋਰ ਦਾ, ਉਹਦਾ ਅਸੀਂ ਲੱਕੀ ਡਰਾ ਕੱਢਾਂਗੇ ਤੇ ਉਹਦੇ ਵਾਸਤੇ ਪੰਜ THAR ਰੱਖੇ ਆ, ਜਿਹੜੇ ਪੰਜ ਲੱਕੀ ਕਸਟਮਰਸ ਹੋਣਗੇ ਅਸੀਂ ਉਹਨਾਂ ਨੂੰ THAR ਦਾਂਗੇ।
ਕਿ ਗਰਾਊਂਡ ਫਲੋਰ ਦੇ ਵਿੱਚ ਬਹੁਤ ਹਾਈਐਸਟ ਬ੍ਰਾਂਡ ਨੇ ਜੋ ਤੁਸੀਂ ਲੈ ਕੇ ਆਏ ਹੋ, ਹਨਾ? ਜੋ ਸੈਕਿੰਡ ਔਰ ਥਰਡ ਫਲੋਰ ਹੈ, ਫੋਰਥ ਫਲੋਰ ਹੈ, ਇਹਨਾਂ ਦੇ ਵਿੱਚ ਕੀ ਐਸਾ ਖਾਸ ਹੈ ਜਾਂ ਕੀ ਹਾਈ ਬ੍ਰਾਂਡ ਹੋਏਗਾ ਜੋ ਤੁਸੀਂ ਹੋਰ ਅੱਗੇ ਲੈ ਕੇ ਆਉਣਾ ਚਾਹੁੰਦੇ?
ਬਿਲਕੁਲ ਠੀਕ ਕਹਿ ਰਹੇ ਹੋ। ਸਾਡਾ ਗਰਾਊਂਡ ਫਲੋਰ ਤੇ ਫਸਟ ਫਲੋਰ ਤੇ ਸਾਡੇ ਸਾਰੇ ਰਿਟੇਲ ਸ਼ੋਰੂਮ ਸਾਰੇ ਨੇ, ਮਲਟੀਪਲ ਬ੍ਰਾਂਡਸ ਹੈਗੇ ਹੈ, ਅੱਛੇ ਅੱਛੇ ਬ੍ਰਾਂਡਸ ਹੈ, ਜਿਹਦੇ ਫੂਡ ਕੋਰਟਸ ਵੀ ਹੈਗੇ ਹੈ, ਕਲੋਥਿੰਗ ਸ਼ੋਰੂਮਸ ਵੀ ਹੈਗੇ ਹੈ। ਤੇ ਜਿਹੜਾ ਜਿਹੜਾ ਸੈਕੰਡ ਔਰ ਥਰਡ ਫਲੋਰ ਤੇ ਫੋਰਥ ਫਲੋਰ ਹੈਗਾ, ਅਸੀਂ ਉੱਥੇ ਕੋਸ਼ਿਸ਼ ਕਰ ਰਹੇ ਹਾਂ ਕਿ ਕਹਿੰਦੇ ਕੁਝ ਕੀ ਕਹਿੰਦੇ ਆ ਇਮੀਗ੍ਰੇਸ਼ਨ ਹੱਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਅਸੀਂ ਕਾਫੀ ਸਾਰੀ ਇਮੀਗ੍ਰੇਸ਼ਨ ਕੰਪਨੀਜ਼ ਨੂੰ ਇਨਵਾਈਟ ਕਰ ਰਹੇ ਹਾਂ ਤੇ ਐਜੂਕੇਸ਼ਨ ਇੰਸਟੀਚਿਊਟਸ ਨੂੰ ਇਨਵਾਈਟ ਕਰਾਂਗੇ ਸਾਡੇ ਇੱਥੇ ਆ ਕੇ ਆਪਣਾ ਆਫਿਸ ਖੋਲ੍ਹਣ ਤੇ ਉਹਨਾਂ ਵਾਸਤੇ ਸਪੈਸ਼ਲ ਆਫਰਸ ਵੀ ਅਸੀਂ ਦਾਂਗੇ, ਉਹਨਾਂ ਨੂੰ ਪੂਰੀ ਸਪੋਰਟ ਕਰਾਂਗੇ। ਤੇ ਕੁਝ ਜੁਐਲਰੀ ਜੁਐਲਰੀ ਸ਼ੋਰੂਮਸ ਜਿਹੜੇ ਹੈਗੇ ਆ, ਅੱਛੇ ਅੱਛੇ ਜਿਹੜੇ ਬ੍ਰਾਂਡਸ ਹੈਗੇ ਆ, ਅਸੀਂ ਉਹਨਾਂ ਨੂੰ ਵੀ ਇਨਵਾਈਟ ਕਰਦੇ ਹਾਂ ਇੱਥੇ ਆਪਣਾ ਬ੍ਰਾਂਡਸ, ਅੱਛਾ ਬ੍ਰਾਂਡ ਲੈ ਕੇ ਆਉਣ ਤਾਂ ਕਿ ਇਸ ਮਾਰਕੀਟ ਦੀ ਰੈਪੂਟੇਸ਼ਨ ਤੇ ਹਰ ਚੀਜ਼ ਦੀ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ ਅਵੇਲੇਬਿਲਿਟੀ, ਇੱਕ ਕਸਟਮਰ ਨੂੰ ਸਾਰੀ ਚੀਜ਼ਾਂ ਇੱਥੇ ਹੀ ਅਵੇਲੇਬਲ ਹੋ ਜਾਣਗੀ ਤੇ ਉਧਰ ਜੋ ਜੁਐਲਰੀ ਵੀ ਹੈਗੀ ਹੈ ਤੇ ਲੋਗੋਂ ਦਾ ਇੰਟਰਸਟ ਵੀ ਰਹਿੰਦਾ ਹੈਗਾ ਤੇ ਉਹ ਚੀਜ਼ਾਂ ਇੱਥੇ ਉਹਨਾਂ ਨੂੰ ਅਵੇਲੇਬਲ ਹੋ ਜਾਣ। ਤੇ ਜਿਹੜਾ ਸਾਡਾ ਫੋਰਥ ਫਲੋਰ ਹੈਗਾ, ਉੱਥੇ ਸਾਡੇ ਸੋਹੋ ਦਾ ਕਨਸੈਪਟ ਹੈਗਾ। ਸਾਡੇ ਪੂਰੇ ਜਿਹੜਾ ਲੰਡਨ ਸਟਰੀਟ ਦੀ ਮਾਰਕੀਟ ਹੈ, ਕੰਪਲੀਟ ਫੋਰਥ ਫਲੋਰ ਤੇ ਸੋਹੋਜ਼ ਹੈਗੇ।